ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਆਪਣੇ YouTube channel ਤੇ। ਅੱਜ ਆਪਾਂ ਬਣਾਵਾਂਗੇ ਜੀ ਕੜੀ। ਬਹੁਤ ਜ਼ਿਆਦਾ ਟੇਸਟੀ ਹੈ ਜਿਹੜੀ ਇਹ ਕੜੀ ਬਣ ਕੇ ਤਿਆਰ ਹੋਊਗੀ। ਬਹੁਤ ਸੌਖੇ ਜਿਹੇ ਤਰੀਕੇ ਨਾਲ ਮੈਂ ਤੁਹਾਨੂੰ ਦੱਸੂੰਗੀ, ਬਿਲਕੁਲ ਵੀ ਔਖਾ ਨਹੀਂ ਹੈਗਾ ਤੇ ਨਾ ਹੀ ਆਪਾਂ ਨੂੰ ਬਹੁਤੇ ਮਸਾਲਿਆਂ ਦੀ ਲੋੜ ਆ। ਜਿਹੜੇ ਆਪਾਂ ਮਸਾਲੇ ਕੜੀ ਦੇ ਵਿੱਚ ਪਾਵਾਂਗੇ, ਤਕਰੀਬਨ ਸਾਰੇ ਮਸਾਲੇ ਆਪਣੇ ਘਰੇ ਹੁੰਦੇ ਨੇ। ਸੋ ਤੁਸੀਂ ਵੀਡੀਓ ਨੂੰ ਐਂਡ ਤੱਕ ਜ਼ਰੂਰ ਵੇਖਿਓ, ਸਕਿੱਪ ਨਾ ਕਰਿਓ ਕਰੋ। ਛੋਟੀਆਂ-ਛੋਟੀਆਂ ਚੀਜ਼ਾਂ ਨੇ ਜਿਹੜੀਆਂ ਫਿਰ ਰਹਿ ਜਾਂਦੀਆਂ ਨੇ। ਤੇ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਵੀ ਤੁਹਾਨੂੰ ਮੇਰੀਆਂ ਵੀਡੀਓਜ਼ ਕਿਵੇਂ ਦੀਆਂ ਲੱਗਦੀਆਂ ਨੇ। ਲੋ ਜੀ, ਕੜੀ ਆਪਾਂ ਚੁੱਲ੍ਹੇ ਤੇ ਬਣਾ ਕੇ ਤਿਆਰ ਕਰਾਂਗੇ। ਸਭ ਤੋਂ ਪਹਿਲਾਂ ਆਪਾਂ ਚੁੱਲ੍ਹੇ ਦੇ ਵਿੱਚ ਅੱਗ ਮਚਾ ਲੈਂਦੇ ਹਾਂ। ਕੁਛ ਕੁ ਗੋਹੇ ਮੈਂ ਥੱਲੇ ਰੱਖ ਲਿਆ ਤੇ ਉੱਪਰ ਲੱਕੜ ਰੱਖ ਕੇ ਆਪਾਂ ਕਾਗਜ਼ ਰੱਖ ਲਾਂਗੇ, ਉੱਪਰ ਫਿਰ ਗੋਹੇ ਲਾ ਦਾਂਗੇ। ਜਿਹੜੀ ਕੜੀ ਆ ਚੁੱਲ੍ਹੇ ਤੇ ਬਹੁਤ ਜ਼ਿਆਦਾ ਸਵਾਦ ਬਣਦੀ ਆ, ਕਿਉਂਕਿ ਜਿੰਨੀ ਕੜਦੀ ਆ ਉਨੀ ਜ਼ਿਆਦਾ ਸਵਾਦ ਬਣਦੀ ਆ। ਚੁੱਲ੍ਹੇ ਤੇ ਮੱਠੀ ਮੱਠੀ ਅੱਗ ਤੇ ਕੜੂਗੀ ਕੜੀ। ਤੇ ਨਾਲ ਹੀ ਆਪਾਂ ਕੜਾਹੀ ਨੂੰ ਗਾਰਾ ਲਾ ਲਿਆ ਤਾਂ ਕਿ ਇਹ ਸੜੇ ਨਾ, ਤੇ ਚੁੱਲ੍ਹੇ ਤੇ ਇਹਨੂੰ ਆਪਾਂ ਰੱਖ ਦਿੰਨੇ ਆ। ਜਦੋਂ ਤੱਕ ਆਪਣੀ ਅੱਗ ਮੱਚਦੀ ਆ ਤੇ ਕੜਾਹੀ ਸੁੱਕਦੀ ਆ ਆਪਣੀ, ਉਦੋਂ ਤੱਕ ਆਪਾਂ ਹੋਰ ਤਿਆਰੀ ਕਰ ਲੈਂਦੇ ਆ। ਲਓ ਜੀ, ਸਾਰਾ ਸਮਾਨ ਆਪਾਂ ਨੇੜੇ ਰੱਖ ਲੈਂਦੇ ਹਾਂ ਤਾਂ ਕਿ ਫਿਰ ਭੱਜ ਦੌੜ ਨਾ ਹੋਵੇ, ਕਿਉਂਕਿ ਚੁੱਲ੍ਹੇ ਤੇ ਅੱਗ ਆ ਜਿਹੜੀ ਬਹੁਤ ਛੇਤੀ ਬਹੁਤ ਤੇਜ਼ ਹੋ ਜਾਂਦੀ ਆ। ਅੱਜ ਕੱਲ੍ਹ ਜ਼ਿਆਦਾ ਤੇਜ਼ ਹੋ ਜਾਂਦੀ ਆ, ਸਰਦੀ 'ਚ ਨਹੀਂ ਇਹ ਪ੍ਰੋਬਲਮ ਆਉਂਦੀ, ਤੇ ਫਿਰ ਸਾਰਾ ਕੁਛ ਬਹੁਤ ਫਟਾਫਟ ਕਰਨਾ ਪੈਂਦਾ। ਕੜਾਹੀ ਆਪਣੀ ਗਰਮ ਹੋ ਗਈ ਸੀ, ਪਾਣੀ ਸੁੱਕ ਗਿਆ ਸੀ ਤੇ ਨਾਲ ਹੀ ਆਪਾਂ ਪਾਤਾ ਸਰ੍ਹੋਂ ਦਾ ਤੇਲ। ਤੁਸੀਂ ਕੋਈ ਵੀ ਘਿਓ ਤੇਲ ਪਾ ਸਕਦੇ ਹੋ ਜਿਹੜਾ ਤੁਸੀਂ ਖਾਂਦੇ ਹੋ। ਬਹੁਤਾ ਨਹੀਂ ਪਾਇਆ, ਥੋੜ੍ਹਾ ਜਿਹਾ ਹੀ ਪਾਇਆ। ਤੇ ਨਾਲ ਹੀ ਇਹ ਆਪਾਂ ਖੜੇ ਮਸਾਲੇ ਲਏ ਨੇ, ਦੋ ਸੁੱਕੀਆਂ ਲਾਲ ਮਿਰਚਾਂ ਲਈਆਂ ਨੇ, ਦੋ ਇਲਾਚੀਆਂ, ਦੋ ਲੌਂਗ, ਇੱਕ ਵੱਡੀ ਇਲਾਚੀ, ਥੋੜ੍ਹੀ ਜਿਹੀ ਦਾਲਚੀਨੀ ਲਈ ਆ, ਜੀਰਾ ਲਿਆ, ਅਜਵਾਇਣ ਲਿਆ, ਤੇਜ਼ ਪੱਤਾ ਲਿਆ ਤੇ ਥੋੜ੍ਹੀ ਜਿਹੀ ਰਾਈ ਲਈ ਆ ਆਪਾਂ, ਤੇ ਬਿਲਕੁਲ ਥੋੜ੍ਹੀ ਜਿਹੀ ਆਪਾਂ ਲਈ ਆ ਹਿੰਗ। ਲੌਂਗ ਇਲਾਚੀਆਂ ਤਕਰੀਬਨ ਸਭ ਦੇ ਘਰਾਂ 'ਚ ਹੁੰਦੀਆਂ ਨੇ, ਰਾਈ ਹੁੰਦੀ ਆ। ਕਈ ਵਾਰੀ ਤੇਜ਼ ਪੱਤਾ ਤੇ ਦਾਲਚੀਨੀ ਨਹੀਂ ਹੈ ਹੁੰਦੀ, ਤੁਸੀਂ ਉਹਨੂੰ ਸਕਿੱਪ ਕਰ ਸਕਦੇ ਹੋ, ਕੋਈ ਵੱਡੀ ਗੱਲ ਨਹੀਂ ਹੈਗੀ ਵੀ ਉਹਦੇ ਤੋਂ ਬਿਨਾਂ ਕੜੀ ਨਹੀਂ ਬਣਨੀ। ਕੜੀ ਬਹੁਤ ਜ਼ਿਆਦਾ ਸਵਾਦ ਬਣੂਗੀ ਫਿਰ ਵੀ ਤੁਹਾਡੀ। ਤੇ ਲਓ ਜੀ, ਇੱਧਰ ਆਪਾਂ ਅਦਰਕ, ਲਸਣ ਤੇ ਹਰੀ ਮਿਰਚ ਲਈ ਆ, ਇਹਨੂੰ ਵੀ ਆਪਾਂ ਕੁੱਟ ਲਾਂਗੇ। ਮੋਟਾ ਜਿਹਾ ਆਪਾਂ ਇਹਨਾਂ ਦਾ ਦਰਦਰਾ ਜਿਹਾ ਪੇਸਟ ਬਣਾਵਾਂਗੇ, ਬਹੁਤਾ ਆਪਾਂ ਬਰੀਕ ਨਹੀਂ ਕੁੱਟਦੇ। ਲਓ ਜੀ, ਤੇਲ ਆਪਣਾ ਗਰਮ ਹੋ ਗਿਆ। ਪਹਿਲਾਂ ਖੜੇ ਮਸਾਲੇ ਪਾਤੇ, ਲੌਂਗ ਆਪਾਂ ਪਾਤੀ ਸੀ ਦਾਲਚੀਨੀ, ਲੌਂਗ, ਇਲਾਚੀ ਤੇ ਵੱਡੀ ਇਲਾਚੀ, ਦੋ ਸੁੱਕੀਆਂ ਲਾਲ ਮਿਰਚਾਂ, ਤੇਜ਼ ਪੱਤਾ ਪਾ ਦਾਂਗੇ। ਨਾਲ ਹੀ ਆਪਾਂ ਇੱਕ ਚਮਚਾ ਪਾ ਦਾਂਗੇ ਰਾਈ ਦਾ।
ਤੇ ਇਹਨੂੰ ਆਪਾਂ ਚਟਕਣ ਦੇਵਾਂਗੇ। ਉਸ ਤੋਂ ਬਾਅਦ ਆਪਾਂ ਥੋੜ੍ਹਾ ਜਿਹਾ ਇਹਦੇ 'ਚ ਪਾਇਆ ਕੜੀ ਪੱਤਾ, ਮੇਰੇ ਕੋਲੇ ਜ਼ਿਆਦਾ ਨਹੀਂ ਸੀ, ਜੇ ਤੁਹਾਡੇ ਕੋਲੇ ਹੈਗਾ ਤਾਂ ਤੁਸੀਂ ਪੰਜ ਛੇ ਪੱਤੇ ਜ਼ਰੂਰ ਪਾਇਓ, ਇਹਦੇ ਨਾਲ ਜਿਹੜਾ ਕੜੀ ਦਾ ਸਵਾਦ ਆ ਹੋਰ ਵੀ ਜ਼ਿਆਦਾ ਵਧੀਆ ਹੋ ਜਾਂਦਾ। ਰਾਈ ਮੇਰੇ ਕੋਲੇ ਥੋ ਜਿਹੜੀ ਇਹ ਆਪਣੇ ਕੋਲੇ ਹਿੰਗ ਸੀ, ਮੇਰੇ ਕੋਲੇ ਸਾਬਤ ਸੀ, ਮੈਂ ਇਹਨੂੰ ਬਿਲਕੁਲ ਥੋੜ੍ਹਾ ਜਿਹਾ ਪੀਸ ਲਿਆ। ਤੇ ਐਂਡ 'ਤੇ ਆਪਾਂ ਜੀਰਾ ਤੇ ਅਜਮੈਣ ਪਾਤਾ। ਅਜਮੈਣ ਬਿਲਕੁਲ ਐਂਡ 'ਤੇ ਪਾਉਣੀ ਆ ਕਿਉਂਕਿ ਬਹੁਤ ਜ਼ਿਆਦਾ ਸੌਫਟ ਹੁੰਦੀ ਆ, ਫਿਰ ਇਹਨੇ ਜਲ ਜਾਣਾ। ਜਾਂ ਤੁਸੀਂ ਜਦੋਂ ਪਿਆਜ਼ ਪਾਤਾ ਉਸ ਤੋਂ ਬਾਅਦ ਇੱਕ ਸਾਈਡ ਤੇਲ ਨੂੰ ਕਰਕੇ, ਪਿਆਜ਼ ਨੂੰ ਕਰਕੇ ਤੇਲ 'ਚ ਤੁਸੀਂ ਥੋੜ੍ਹੇ ਜਿਹੇ 'ਚ ਅਜਮੈਣ ਪਾ ਦਿਓ। ਅਜਮੈਣ ਜ਼ਰੂਰ ਪਾਇਆ ਕਰੋ, ਜਦੋਂ ਆਪਾਂ ਬੇਸਣ ਖਾਂਦੇ ਹਾਂ ਤਾਂ ਕਈ ਵਾਰੀ ਗੈਸ ਬਣ ਜਾਂਦੀ ਆ, ਜਦੋਂ ਬੇਸਣ ਨਾਲ ਕੰਮ ਕਰੀਏ ਤਾਂ ਅਜਮੈਣ ਜ਼ਰੂਰੀ ਆ। ਲਓ ਜੀ, ਨਾਲ ਹੀ ਮੈਂ ਅੱਗ ਵੀ ਸੈੱਟ ਕਰ ਲੂੰਗੀ ਕਿਉਂਕਿ ਪਹਿਲਾਂ ਅੱਗ ਜ਼ਿਆਦਾ ਹੋ ਗਈ ਸੀ, ਮੈਂ ਪਿੱਛੇ ਖਿੱਚੀ ਸੀ ਤੇ ਹੁਣ ਬਿਲਕੁਲ ਬੰਦ ਹੋ ਗਈ ਸੀ, ਦੁਬਾਰੇ ਬਾਲਣੀ ਪਈ। ਹਿਲਾ ਹਿਲਾ ਕੇ ਆਪਾਂ ਪਿਆਜ਼ ਨੂੰ ਭੁੰਨ ਲਾਂਗੇ। ਪੰਜਾਹ ਕੁ ਪਰਸੈਂਟ ਆਪਣਾ ਪਿਆਜ਼ ਭੁੱਜ ਗਿਆ ਤੇ ਹੁਣ ਆਪਾਂ ਇਹਦੇ 'ਚ ਪਾਵਾਂਗੇ ਹਰੀ ਮਿਰਚ, ਲਸਣ ਤੇ ਅਦਰਕ ਦਾ ਪੇਸਟ। ਤੁਸੀਂ ਥੋੜ੍ਹਾ ਜਿਹਾ ਪੇਸਟ ਇੱਕ ਚਮਚਾ ਇਹਦੇ 'ਚੋਂ ਬਚਾ ਕੇ ਵੀ ਰੱਖ ਸਕਦੇ ਹੋ, ਜਦੋਂ ਆਪਾਂ ਐਂਡ 'ਤੇ ਤੜਕਾ ਲਾਵਾਂਗੇ ਤੁਸੀਂ ਉੱਥੇ ਪਾ ਲਿਓ, ਫਿਰ ਇਹਦਾ ਜਿਹੜਾ ਸਵਾਦ ਆ ਦੁੱਗਣਾ ਆਊਗਾ। ਤੇ ਮੈਨੂੰ ਬਹੁਤ ਜ਼ਿਆਦਾ ਕਾਹਲੀ ਸੀ ਕਿਉਂਕਿ ਮੈਂ ਧਾਰ ਵਗੈਰਾ ਵੀ ਕੱਢਣੀ ਸੀ ਤੇ ਕੜੀ ਨੂੰ ਜੇ ਲੇਟ ਹੋ ਜੇ ਫਿਰ ਕੜੀ ਕੱਢਦੀ ਨਹੀਂ। ਸੋ ਮੈਂ ਬਹੁਤ ਕਾਹਲੀ ਕਾਹਲੀ 'ਚ ਫਟਾਫਟ ਤੜਕਾ ਲਾਇਆ, ਮੈਨੂੰ ਯਾਦ ਨਹੀਂ ਰਿਹਾ। ਜਦੋਂ ਤੱਕ ਆਪਣਾ ਮਸਾਲਾ ਭੁੱਜਦਾ, ਲਸਣ ਤੇ ਅਦਰਕ ਵਗੈਰਾ ਭੁੱਜਦਾ, ਉਦੋਂ ਤੱਕ ਆਪਾਂ ਟਮਾਟਰ ਵਗੈਰਾ ਕੱਟ ਕੇ ਤਿਆਰ ਕਰ ਲੈਂਦੇ ਹਾਂ। ਪਹਿਲਾਂ ਆਪਾਂ ਚੰਗੀ ਤਰ੍ਹਾਂ ਲਸਣ ਨੂੰ ਭੁੰਨਾਂਗੇ, ਫਿਰ ਉਸ ਤੋਂ ਬਾਅਦ ਆਪਾਂ ਟਮਾਟਰ ਪਾਵਾਂਗੇ। ਲਓ ਜੀ, ਦੋ ਤਿੰਨ ਮਿੰਟ ਹੋ ਗਏ ਸੀ, ਆਪਣੀ ਜਿਹੜੀ ਲਸਣ ਸੀ ਤਕਰੀਬਨ ਭੁੱਜ ਗਈ ਸੀ ਪੰਜਾਹ ਕੁ ਪਰਸੈਂਟ, ਪੰਜਾਹ ਸੱਠ ਪਰਸੈਂਟ। ਉਸ ਤੋਂ ਬਾਅਦ ਆਪਾਂ ਟਮਾਟਰ ਪਾਤਾ, ਇਹਨੂੰ ਆਪਾਂ ਚੰਗੀ ਤਰ੍ਹਾਂ ਭੁੰਨਾਂਗੇ ਜਦੋਂ ਤੱਕ ਜਿਹੜਾ ਆਪਣਾ ਟਮਾਟਰ ਹੈ ਸੋਫਟ ਨਹੀਂ ਹੋ ਜਾਂਦਾ। ਤੇ ਜਦੋਂ ਤੱਕ ਮਸਾਲਾ ਭੁੱਜਦਾ, ਇੱਧਰ ਆਪਾਂ ਕੜੀ ਵਾਲਾ ਬੇਸਣ ਛਾਣ ਲੈਂਦੇ ਹਾਂ, ਇਹਨੂੰ ਆਪਾਂ ਘੋਲ ਕੇ ਤਿਆਰ ਕਰ ਲਾਂਗੇ। ਵੈਸੇ ਤਾਂ ਮੈਂ ਪਹਿਲਾਂ ਛਾਣ ਕੇ ਰੱਖਿਆ ਹੋਇਆ ਸੀ, ਪਰ ਟਾਈਮ 'ਤੇ ਛਾਣਨ ਨਾਲ ਇਹਦੇ 'ਚ ਗੁਠਲੀਆਂ ਵਗੈਰਾ ਨਹੀਂ ਬਣਦੀਆਂ। ਇੱਥੇ ਆਪਾਂ ਬੇਸਿਕ ਮਸਾਲੇ ਲਏ ਨੇ, ਲੂਣ, ਮਿਰਚ, ਹਲਦੀ। ਕੋਈ ਆਪਾਂ ਨੂੰ ਗਰਮ ਮਸਾਲੇ ਵਗੈਰਾ ਦੀ ਲੋੜ ਨਹੀਂ। ਤੁਸੀਂ ਚਾਹੋ ਤਾਂ ਪਾ ਸਕਦੇ ਹੋ, ਐਂਡ 'ਤੇ ਪਾਇਓ, ਹੁਣ ਨਾ ਪਾਇਓ, ਪਰ ਮੈਂ ਨਹੀਂ ਪਾਉਂਦੀ ਹੁੰਦੀ ਕਿਉਂਕਿ ਗਰਮੀ ਆ, ਖੜੇ ਮਸਾਲੇ ਆਪਾਂ ਪਾ ਲਏ। ਤੇ ਤਕਰੀਬਨ ਇੱਕ ਕੌਲੀ ਮੈਂ ਪਾਈ ਆ ਜੀ, ਫੁੱਲ ਫੈਟ ਆ ਦਹੀਂ ਇਹ ਮੇਰੇ ਕੋਲੇ, ਕੱਚੇ ਦੁੱਧ ਦੀ ਜੰਮੀ ਹੋਈ ਉਬਾਲਾ ਦੇ ਕੇ। ਤੇ ਤੁਸੀਂ ਆਪਣੇ ਹਿਸਾਬ ਨਾਲ ਵੱਧ ਘੱਟ ਪਾ ਸਕਦੇ ਹੋ ਕਿੰਨੀ ਕੁ ਤੁਹਾਡੀ ਦਹੀਂ ਆ ਜਿਹੜੀ ਖੱਟੀ ਆ। ਇਹ ਤਾਜ਼ੀ ਦਹੀਂ ਆ, ਸੋ ਮੈਂ ਇੱਕ ਕੌਲੀ ਹੋਈ ਪਾਈ ਆ, ਬਾਕੀ ਜਿੰਨੀ ਕੁ ਤੁਸੀਂ ਖੱਟੀ ਕੜੀ ਖਾਂਦੇ ਹੋ। ਤੇ ਨਾਲ ਨਾਲ ਮੈਂ ਉਹਦੇ 'ਚ ਵੀ ਕੜਛੀ ਮਾਰਤੀ ਤਾਂ ਕਿ ਸੜ ਨਾ ਜਾਵੇ। ਲਓ ਜੀ, ਇਹਨੂੰ ਆਪਾਂ ਚੰਗੀ ਤਰ੍ਹਾਂ ਫੈਂਟ ਲਾਂਗੇ, ਘੋਲ ਲਾਂਗੇ ਤਾਂ ਕਿ ਇਹਦੇ 'ਚ ਕੋਈ ਗੁਠਲੀ ਨਾ ਰਹੇ। ਪਹਿਲਾਂ ਥੋੜ੍ਹਾ ਪਾਣੀ ਪਾਉਣਾ ਕਿਉਂਕਿ ਦਹੀਂ ਵੀ ਆਪਾਂ ਪਾਈ ਹੋਈ ਆ, ਗੰਢਾਂ ਨਹੀਂ ਬਣਨੀਆਂ ਚਾਹੀਦੀਆਂ। ਜੇ ਬੇਸਣ ਦੇ ਵਿੱਚ ਇੱਕ ਵਾਰੀ ਗੰਢਾਂ ਬਣ ਜਾਣ ਫਿਰ ਬਹੁਤ ਔਖਾ ਕਰਦੀਆਂ ਨੇ। ਸੋ ਪਹਿਲਾਂ ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਘੋਲਿਆ ਕਰੋ। ਜਿੰਨਾ ਆਪਾਂ ਵਧੀਆ ਬੇਸਣ ਦਾ ਘੋਲ ਬਣਾਵਾਂਗੇ, ਉਨੀ ਜਿਹੜੀ ਆਪਣੀ ਕੜੀ ਆ ਕੜ ਕੇ ਤਿਆਰ ਹੋਊਗੀ, ਉਨੀ ਸਮੂਥ ਹੀ ਬਣੂਗੀ, ਮਤਲਬ ਕਿ ਕਰੀਮੀ ਬਣੂਗੀ, ਮਲਾਈ ਵਰਗੀ ਕੜੀ ਬਣੂਗੀ ਫਿਰ।
ਚੰਗੀ ਤਰ੍ਹਾਂ ਆਪਾਂ ਇਹਨੂੰ ਫੈਂਟ ਲੈਣਾ। ਲਓ ਜੀ, ਇੱਧਰ ਮਸਾਲੇ ਨੂੰ ਵੀ ਤੁਸੀਂ ਚੈੱਕ ਕਰ ਲਓ ਚੰਗੀ ਤਰ੍ਹਾਂ, ਇਹ ਭੁੱਜ ਗਿਆ ਬਿਲਕੁਲ। ਟਮਾਟਰ ਆ ਜਿਹੜਾ ਸੌਫਟ ਹੋ ਗਿਆ, ਗਲ ਗਿਆ। ਤੇ ਕੜੀ ਆਪਾਂ ਪੁਣ ਕੇ ਪਾਵਾਂਗੇ, ਜਿਹੜਾ ਬੇਸਣ ਆ ਇਹਨੂੰ ਆਪਾਂ ਪੁਣ ਕੇ ਪਾਵਾਂਗੇ ਤਾਂ ਕਿ ਕੋਈ ਗੁਠਲੀ ਆ ਜਿਹੜੀ ਉਹ ਬਾਹਰ ਰਹਿ ਜਾਏ। ਤੇ ਬਾਕੀ ਕਈ ਵਾਰੀ ਦਹੀਂ ਦੀਆਂ ਗੰਢਾਂ ਜਿਹੀਆਂ ਰਹਿ ਜਾਂਦੀਆਂ ਨੇ, ਫਿਰ ਛਾਣਨ ਦਾ ਖਤਰਾ ਹੋ ਜਾਂਦਾ, ਅਲੱਗ-ਅਲੱਗ ਪਈ ਰਹਿੰਦੀ ਆ ਕੜੀ। ਜੇ ਤੁਸੀਂ ਕਰੀਮੀ ਕਰੀਮੀ ਕੜੀ ਚਾਹੁੰਦੇ ਹੋ ਤਾਂ ਤੁਸੀਂ ਜ਼ਰੂਰ ਪੁਣ ਕੇ ਪਾਇਆ ਕਰੋ। ਲਓ ਜੀ, ਇਹਨੂੰ ਆਪਾਂ ਖੁੱਲ੍ਹਾ ਰੱਖ ਕੇ ਪਕਾਵਾਂਗੇ ਜਦੋਂ ਤੱਕ ਇਹਦੇ 'ਚੋਂ ਉਬਾਲਾ ਨਹੀਂ ਆ ਜਾਂਦਾ, ਨਹੀਂ ਤਾਂ ਇਹ ਕਈ ਵਾਰੀ ਉਬਲ ਕੇ ਬਾਹਰ ਆ ਜਾਂਦੀ ਆ। ਥੋੜ੍ਹਾ ਥੋੜ੍ਹਾ ਇਹਦੇ 'ਚੋਂ ਉਬਾਲਾ ਆਉਣਾ ਸ਼ੁਰੂ ਹੋ ਗਿਆ ਤੇ ਹੁਣ ਆਪਾਂ ਇਹਨੂੰ ਢੱਕ ਦਾਂਗੇ ਤੇ ਵਿਰਲ ਰੱਖਾਂਗੇ। ਅੱਗ ਇਸ ਟਾਈਮ ਮੈਂ ਬਹੁਤੀ ਜ਼ਿਆਦਾ ਨਹੀਂ ਕੀਤੀ ਹੋਈ। ਦੁਬਾਰਾ ਆਪਾਂ ਫੇਰ ਚੈੱਕ ਕਰ ਲੈਂਦੇ ਹਾਂ, ਤਿੰਨ ਚਾਰ ਮਿੰਟ ਹੋ ਗਏ। ਤੇ ਜਦੋਂ ਤੱਕ ਇਹਨੂੰ ਚੰਗੀ ਤਰ੍ਹਾਂ ਉਬਾਲਾ ਨਹੀਂ ਆਉਂਦਾ, ਇਹਨੂੰ ਆਪਾਂ ਮਿੰਟ ਮਿੰਟ ਬਾਅਦ ਹਿਲਾਈ ਜਾਣਾ। ਜਿੰਨੀ ਆਪਾਂ ਕੜੀ ਨੂੰ ਹਿਲਾਵਾਂਗੇ ਉਨੀ ਜ਼ਿਆਦਾ ਵਧੀਆ ਬਣੂਗੀ ਇਹ। ਤੁਸੀਂ ਦੇਖ ਲਓ ਕਿੰਨਾ ਵਧੀਆ ਆਪਣੀ ਕੜੀ ਦਾ ਰੰਗ ਆਇਆ। ਦੁਬਾਰਾ ਆਪਾਂ ਫੇਰ ਹਿਲਾਵਾਂਗੇ, ਕੜ੍ਹਨੀ ਸ਼ੁਰੂ ਹੋ ਗਈ ਇਹ। ਸੰਘਣੀ ਪਤਲੀ ਤੁਸੀਂ ਆਪਣੇ ਹਿਸਾਬ ਨਾਲ ਰੱਖ ਸਕਦੇ ਹੋ ਜਿੰਨੀ ਕੁ ਤੁਸੀਂ ਖਾਂਦੇ ਹੋ। ਤੁਸੀਂ ਇੱਕ ਵਾਰੀ ਇਸ ਤਰੀਕੇ ਨਾਲ ਤੜਕਾ ਲਾ ਕੇ ਦੇਖਿਓ, ਬਹੁਤ ਜ਼ਿਆਦਾ ਵਧੀਆ ਖੁਸ਼ਬੂ ਆਉਂਦੀ ਹੁੰਦੀ ਆ ਕੜੀ ਦੇ ਵਿੱਚੋਂ। ਤੇ ਨਾਲ ਹੀ ਮੈਂ ਲਏ ਨੇ ਦੋ ਆਲੂ। ਤੁਸੀਂ ਇੱਥੇ ਪਕੌੜੇ ਵੀ ਪਾ ਸਕਦੇ ਹੋ। ਪਕੌੜੇ ਕਿਵੇਂ ਬਣਾਉਣੇ ਨੇ ਉਹ ਮੇਰੀ ਵੀਡੀਓ ਪਹਿਲਾਂ ਵੀ ਪਾਈ ਹੋਈ ਆ, ਕੜੀ ਪਕੌੜਿਆਂ ਦੀ ਰੈਸਪੀ ਆਪਾਂ ਦਿੱਤੀ ਹੋਈ ਆ, ਤੁਸੀਂ ਚੈਨਲ 'ਤੇ ਜਾ ਕੇ ਸਰਚ ਮਾਰ ਕੇ ਦੇਖ ਲਿਓ। ਮੈਂ ਕਮੈਂਟਾਂ ਦੇ ਵਿੱਚ ਵੀ ਪਿੰਨ ਕਰ ਦੂੰਗੀ ਲਿੰਕ ਨੂੰ ਤੇ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਵੀ ਆਪਾਂ ਦੇ ਦਾਂਗੇ। ਕੜੀ ਵਾਲੇ ਪਕੌੜੇ ਆ ਜਿਹੜੇ ਉਹ ਸਿੰਪਲ ਪਕੌੜੇ ਨਹੀਂ ਹੁੰਦੇ, ਉਹਨਾਂ ਦੀ ਰੈਸਪੀ ਆ ਜਿਹੜੀ ਉਹ ਅਲੱਗ ਹੁੰਦੀ ਆ। ਕਿਵੇਂ ਸੌਫਟ ਪਕੌੜੇ ਬਣਦੇ ਨੇ ਜਿਨ੍ਹਾਂ ਦੇ ਅੰਦਰ ਤੱਕ ਕੜੀ ਹੁੰਦੀ ਆ ਬਹੁਤ ਜ਼ਿਆਦਾ ਜੂਸੀ, ਤੁਸੀਂ ਉਹ ਜ਼ਰੂਰ ਦੇਖ ਲਿਓ ਜਾ ਕੇ। ਲਓ ਜੀ, ਆਲੂ ਪਾਉਣ ਤੋਂ ਬਾਅਦ ਵੀ ਉਬਾਲਾ ਆ ਗਿਆ ਕੜੀ ਨੂੰ ਤੇ ਆਪਾਂ ਵਿਰਲ ਰੱਖ ਕੇ ਢੱਕਾਂਗੇ। ਮੀਡੀਅਮ ਜਿਹੀ ਅੱਗ ਤੇ ਆਪਾਂ ਕਾੜਾਂਗੇ ਕੜੀ ਨੂੰ। ਤਕਰੀਬਨ ਇੱਕ ਘੰਟਾ ਹੋ ਗਿਆ ਕੜੀ ਨੂੰ ਕੱਢਦਿਆਂ। ਉਦੋਂ ਤੱਕ ਮੈਂ ਬਾਕੀ ਸਾਰੇ ਕੰਮ ਨਿਪਟਾ ਲਏ ਤੇ ਐਂਡ ਤੇ ਲਾਵਾਂਗੇ ਜੀ ਆਪਾਂ ਤੜਕਾ ਕੜੀ ਨੂੰ। ਇਹ ਲਿਆ ਮੈਂ ਦੇਸੀ ਘਿਓ। ਦੇਸੀ ਘਿਓ ਦਾ ਸਵਾਦ ਹੀ ਅਲੱਗ ਹੈ ਜੇ ਤੁਸੀਂ ਕੜੀ ਨੂੰ ਦੇਸੀ ਘਿਓ ਦਾ ਤੜਕਾ ਲਾਉਂਦੇ ਹੋ। ਤੇ ਨਾਲ ਹੀ ਰਾਈ ਲਈ ਆ, ਸਾਬਤਾ ਧਨੀਆ ਲਿਆ, ਦੋ ਤਿੰਨ ਲਾਲ ਮਿਰਚਾਂ ਲਈਆਂ ਨੇ ਸੁੱਕੀਆਂ। ਜੇ ਇਸ ਟਾਈਮ ਤੁਸੀਂ ਅਦਰਕ, ਲਸਣ ਤੇ ਹਰੀ ਮਿਰਚ ਦਾ ਪੇਸਟ ਬਚਾ ਕੇ ਰੱਖਿਆ ਹੋਇਆ ਤਾਂ ਉਹ ਜ਼ਰੂਰ ਪਾਇਓ ਇਹਦੇ 'ਚ, ਉਹਦੇ ਨਾਲ ਜਿਹੜਾ ਇਹਦਾ ਸਵਾਦ ਆ ਹੋਰ ਵੀ ਜ਼ਿਆਦਾ ਵੱਧ ਜੂਗਾ। ਤੇ ਥੋੜ੍ਹੇ ਜਿਹੇ ਤੁਸੀਂ ਕੜੀ ਪੱਤੇ ਵੀ ਪਾ ਸਕਦੇ ਹੋ। ਇਸ ਟਾਈਮ ਤੜਕੇ ਦੇ ਵਿੱਚ ਇਹਨੂੰ ਆਪਾਂ ਚੰਗੀ ਤਰ੍ਹਾਂ ਭੁੰਨ ਲਾਂਗੇ ਤਾਂ ਕਿ ਜਿਹੜੀ ਰਾਈ ਆ ਤਿੜਕ ਜੇ ਵਧੀਆ।
ਲਓ ਜੀ, ਜਦੋਂ ਆਪਾਂ ਕੜੀ ਦੇ ਨੇੜੇ ਆ ਗਏ, ਫਿਰ ਆਪਾਂ ਇਹਦੇ 'ਚ ਪਾਵਾਂਗੇ ਥੋੜ੍ਹੀ ਜਿਹੀ ਲਾਲ ਮਿਰਚ। ਮੈਂ ਪਹਿਲਾਂ ਜ਼ਿਆਦਾ ਲਾਲ ਮਿਰਚ ਨਹੀਂ ਪਾਈ ਸੀ, ਐਂਡ 'ਤੇ ਪਾਵਾਂਗੇ। ਇਹਦੇ ਨਾਲ ਕੜੀ ਦਾ ਰੰਗ ਆ ਜਿਹੜਾ ਬਹੁਤ ਜ਼ਿਆਦਾ ਵਧੀਆ ਆਉਂਦਾ। ਅਤੇ ਕੜਛੀ ਆ ਜਿਹੜੀ ਆਪਾਂ ਵਿੱਚ ਦੇ ਦਾਂਗੇ ਤਾਂ ਕਿ ਤੜਕੇ ਦੇ ਵਿੱਚ ਛਾਣਨ ਛਾਣਨ ਹੋਵੇ ਅਤੇ ਚੰਗੀ ਤਰ੍ਹਾਂ ਤੜਕਾ ਲੱਗ ਜੇ। ਦੇਸੀ ਘਿਓ ਦੀ ਬਹੁਤ ਜ਼ਿਆਦਾ ਵਧੀਆ ਖੁਸ਼ਬੂ ਆਉਂਦੀ ਹੈ ਫਿਰ ਕੜੀ ਦੇ ਵਿੱਚ। ਐਂਡ 'ਤੇ ਜ਼ਰੂਰ ਦੇਸੀ ਘਿਓ ਦਾ ਤੜਕਾ ਲਾਇਓ। ਕੜੀ ਆਪਣੀ ਬਣ ਕੇ ਤਿਆਰ ਹੋ ਗਈ। ਜਿੰਨੀ ਕੜ੍ਹਦੀ ਆ ਉਨੀ ਜ਼ਿਆਦਾ ਸਵਾਦ ਬਣਦੀ ਆ ਕੜੀ ਨੂੰ। ਅਤੇ ਦੋ ਤਿੰਨ ਮਿੰਟ ਆਪਾਂ ਤੜਕਾ ਲਾਉਣ ਤੋਂ ਬਾਅਦ ਵੀ ਇਹਨੂੰ ਪਕਾ ਲਿਆ। ਬਹੁਤ ਜ਼ਿਆਦਾ ਵਧੀਆ ਵਧੀਆ ਮਲਾਈ ਵਰਗੀ ਕੜੀ ਆ ਜਿਹੜੀ ਆਪਣੀ ਤਿਆਰ ਹੋ ਗਈ ਬਣ ਕੇ। ਲਓ ਜੀ, ਹੁਣ ਆਪਾਂ ਇਹਨੂੰ ਥੱਲੇ ਉਤਾਰ ਲਾਂਗੇ। ਤੁਸੀਂ ਵੀ ਜ਼ਰੂਰ ਇਸ ਤਰੀਕੇ ਨਾਲ ਬਣਾ ਕੇ ਖਾਇਓ ਅਤੇ ਫਿਰ ਮੈਨੂੰ ਕਮੈਂਟ ਕਰਕੇ ਦੱਸਿਓ ਵੀ ਤੁਹਾਡੀ ਕੜੀ ਕਿਵੇਂ ਦੀ ਬਣੀ। ਲਓ ਜੀ, ਨਾਲ ਆਪਾਂ ਚੌਲ ਬਣਾਏ ਨੇ। ਤੁਸੀਂ ਚੌਲਾਂ ਨਾਲ ਖਾ ਸਕਦੇ ਹੋ, ਪਰੌਂਠੇ ਨਾਲ ਖਾ ਸਕਦੇ ਹੋ, ਰੋਟੀ ਨਾਲ ਖਾ ਸਕਦੇ ਹੋ, ਜਿਵੇਂ ਤੁਹਾਨੂੰ ਪਸੰਦ ਆ ਉਵੇਂ ਖਾ ਸਕਦੇ ਹੋ। ਦੇਖ ਲਓ ਤੁਸੀਂ ਕਿੰਨੀ ਵਧੀਆ ਬਣੀ ਆ ਕੜੀ, ਮਲਾਈ ਵਰਗੀ, ਮੱਖਣ ਵਰਗੀ। ਅਤੇ ਐਂਡ 'ਤੇ ਆਪਾਂ ਪਾਵਾਂਗੇ ਜੀ ਘਰ ਦਾ ਬਣਿਆ ਹੋਇਆ ਮੱਖਣ, ਮੱਖਣੀ। ਨਾਲ ਲਵਾਂਗੇ ਰੋਟੀ। ਤੁਸੀਂ ਵੀ ਜ਼ਰੂਰ ਬਣਾਇਓ ਅਤੇ ਖਾਇਓ। ਜੇ ਚੈਨਲ 'ਤੇ ਪਹਿਲੀ ਵਾਰੀ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਓ, ਨਾਲ ਹੀ ਬੈਲ ਆਈਕਨ ਦਬਾਉਣਾ ਨਾ ਭੁੱਲਿਓ ਤਾਂ ਕਿ ਤੁਹਾਨੂੰ ਆਉਣ ਵਾਲੀ ਹਰ ਵੀਡੀਓ ਦਾ ਨੋਟੀਫਿਕੇਸ਼ਨ ਮਿਲਦਾ ਰਹੇ। ਚਲੋ ਜੀ, ਮਿਲਦੇ ਹਾਂ ਆਪਾਂ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ। ਤਦ ਤੱਕ ਲਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹੱਸਦੇ ਵਸਦੇ ਰਹੋ, ਖੁਸ਼ ਰਹੋ, ਆਪਣਾ ਬਹੁਤ ਸਾਰਾ ਧਿਆਨ ਰੱਖਣਾ।